ਦੋਸਤੋ, ਆਓ ਅੱਜ ਤੁਹਾਨੂੰ ਵਾਇਟ ਰੌਕ B C Canada ਦੇ ਦ੍ਰਿਸ਼ ਦਿਖਾਉਂਦੇ ਹਾਂ। ਕੈਨੇਡਾ ਦੇ ਸ਼ਹਿਰ ਸਾਊਥ ਸਰੀ ਦਾ ਇਹ ਦ੍ਰਿਸ਼ ਹੈ। ਸਮੁੰਦਰ ਦੇ ਕਿਨਾਰੇ ਤੇ ਇੱਕ ਬਹੁਤ ਲੰਬਾ ਲੱਕੜ ਦਾ ਪੁਲ ਬਣਿਆ, ਜਿਹਦੇ ਉੱਪਰ ਦੀ ਤੁਸੀਂ ਜਾ ਕੇ ਸਮੁੰਦਰ ਦੇ ਕਾਫੀ ਅੰਦਰ ਜਾ ਕੇ ਇੱਥੇ ਇਹ ਨਜ਼ਾਰਾ ਤੱਕ ਸਕਦੇ ਹੋ। ਉੱਪਰ ਵੀ ਨੀਲਾ ਅਸਮਾਨ ਤੇ ਸਮੁੰਦਰ ਦੇ ਗੂੜ੍ਹੇ ਨੀਲੇ ਰੰਗ ਦਾ ਪਾਣੀ, ਇਹ ਬੜਾ ਮਨਮੋਹਕ, ਬਹੁਤ ਖੂਬਸੂਰਤ ਦ੍ਰਿਸ਼ ਵੇਖਣ ਲਈ ਇਹ ਮੌਕਾ ਦਿੱਤਾ ਸਾਡੇ ਬੜੇ ਪਿੰਡ ਵਾਲੇ ਭੈਣ ਜੀ ਨੇ, ਤੇ ਨਾਲ ਉਹਨਾਂ ਦਾ ਬੇਟਾ ਡਰਾਈਵ ਕਰਕੇ ਸਾਨੂੰ ਇਸ ਸੁੰਦਰ ਦ੍ਰਿਸ਼ ਦਿਖਾਉਣ ਲਈ ਲੈ ਕੇ ਗਿਆ। ਇਹ ਸਾਹਮਣੇ ਲੰਬਾ ਲੱਕੜ ਦਾ ਪੁਲ ਲੱਕੜ ਦੇ ਪਿੱਲਰਾਂ ਤੇ ਖੜ੍ਹਾ ਹੈ। ਦੱਸਿਆ ਗਿਆ ਕਿ ਸ਼ਾਮ ਸਮੇਂ, ਰਾਤ ਸਮੇਂ ਬਹੁਤ ਹੀ ਰੰਗ ਬਰੰਗੀਆਂ ਲਾਈਟਾਂ ਇਸ ਪੁਲ ਦੇ ਉੱਪਰ ਇਹਨਾਂ ਗੇਟਾਂ ਦੇ ਉੱਤੇ ਦੇਖਣ ਲਈ ਮਿਲਦੀਆਂ। ਬਹੁਤ ਗੂੜ੍ਹੇ ਨੀਲੇ ਰੰਗ ਦਾ ਸਮੁੰਦਰ ਦਾ ਪਾਣੀ, ਉੱਪਰ ਅਸਮਾਨ ਵੀ ਨੀਲਾ। ਆਓ ਅੱਗੇ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਆ ਜਿਹੜੀ ਸਿਰਫ ਤੁਹਾਡੇ ਵਾਸਤੇ ਹੀ ਇਹ ਦ੍ਰਿਸ਼ ਜਿਹੜੇ ਆ ਇਹ ਬਣਾਏ ਆ। ਬਹੁਤ ਹੀ ਸੁੰਦਰ ਨਜ਼ਾਰਾ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੋਈ ਕਿ ਇੱਥੋਂ ਦੇ ਲੋਕਾਂ ਲਈ ਇੱਥੋਂ ਦੀ ਸਰਕਾਰ ਨੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਹੈ ਤੇ ਰੇਲਵੇ ਲਾਈਨ ਕ੍ਰਾਸ ਕਰਕੇ ਤੁਸੀਂ ਇਸ ਪੁਲ ਦੇ ਉੱਤੇ ਜਾ ਕੇ ਇਹ ਸੁੰਦਰ ਨਜ਼ਾਰੇ ਨੂੰ ਤੱਕ ਰਹੇ ਹੋ। ਸੈਲਾਨੀਆਂ ਵੱਲੋਂ ਇੱਥੇ ਲਗਾਤਾਰ ਫੋਟੋਆਂ ਖਿਚਵਾਉਂਦਿਆਂ ਨੂੰ ਅਸੀਂ ਦੇਖਿਆ। ਅਸੀਂ ਵੀ ਇਸ ਸੁੰਦਰ ਦ੍ਰਿਸ਼ 'ਤੇ ਤਸਵੀਰਾਂ ਕਰਵਾਈਆਂ ਤੇ ਇਸ ਵੇਲੇ ਤੁਹਾਨੂੰ ਸਮੁੰਦਰ ਦੇ ਅੰਦਰਲਾ ਬਹੁਤ ਅੱਗੇ ਜਾ ਕੇ ਤੁਸੀਂ ਦੇਖਿਆ ਕੈਮਰੇ ਦੇ, ਅਸੀਂ ਉਹ ਤੁਹਾਨੂੰ ਵੀਡੀਓ ਦ੍ਰਿਸ਼ ਦਿਖਾਏ ਆ। ਪਾਣੀ ਨੇੜਿਓਂ ਹੋ ਕੇ ਜਦੋਂ ਤੁਸੀਂ ਤੱਕਦੇ ਹੋ ਤੇ ਇਹ ਬਹੁਤ ਸਾਫ਼ ਪਾਣੀ ਤੁਸੀਂ ਤੱਕਿਆ। ਹਰੀ ਭੈ ਮਾਰਦਾ ਨੇੜਿਓਂ ਪਾਣੀ ਨਜ਼ਰ ਆ ਰਿਹਾ, ਜਦੋਂ ਕਿ ਦੂਰੋਂ ਇਹ ਨੀਲੇ ਗੂੜ੍ਹੇ ਰੰਗ ਦਾ ਪਾਣੀ ਦਿਸ ਰਿਹਾ। ਤੇ ਇਹ ਸਾਊਥ ਸਰੀ ਵਾਲੀ ਸਾਈਡ ਦੇਖ ਰਹੇ ਹੋ, ਜਦੋਂ ਕਿ ਇਹ ਸਾਈਡ ਤੇ ਸਾਹਮਣੇ ਅਮਰੀਕਾ ਦੱਸਿਆ ਗਿਆ। ਤੁਸੀਂ ਇਸ ਸੁੰਦਰ ਦ੍ਰਿਸ਼ ਨੂੰ ਵੇਖ ਕੇ ਜ਼ਰੂਰ ਮਹਿਸੂਸ ਕਰਦੇ ਹੋਵੋਗੇ ਕਿ ਇਸ ਵਾਇਟ ਰੌਕ ਨੂੰ ਜ਼ਰੂਰ ਦੇਖਿਆ ਜਾਵੇਗਾ, ਭਾਵੇਂ ਕਿ ਬਹੁਤ ਸਾਰੇ ਦੋਸਤ ਇੱਥੇ ਇਸ ਸੁੰਦਰ ਨਜ਼ਾਰੇ ਨੂੰ ਤੱਕ ਚੁੱਕੇ ਹੋਣਗੇ। ਪੁਲ ਦੇ ਅਖੀਰ ਵਿੱਚ ਦੋਵੇਂ ਪਾਸੇ ਇਹ ਪੱਥਰਾਂ ਨਾਲ ਬਣੀ ਰੋਕ, ਇਹ ਬੰਨ੍ਹ ਜੋ ਤੁਹਾਨੂੰ ਦਿਖਾ ਰਹੇ ਹਾਂ, ਨਜ਼ਰ ਆ ਰਿਹਾ। ਸੋ ਦੋਸਤੋ, ਸਾਡੀ ਇਹ ਕੋਸ਼ਿਸ਼ ਸੀ ਕਿ ਕੈਨੇਡਾ ਦੇ ਸਾਡੇ ਇਸ ਟੂਰ ਦੌਰਾਨ ਲਏ ਇਹ ਦ੍ਰਿਸ਼ ਤੁਹਾਡੇ ਨਾਲ ਸਾਂਝੇ ਕੀਤੇ ਜਾਣ। ਇਸ ਵੀਡੀਓ ਬਾਰੇ ਤੁਸੀਂ ਆਪਣਾ ਵਿਚਾਰ ਦੇ ਸਕਦੇ ਹੋ। ਤੇ ਇਹ ਪੁਲ ਦੀ ਤੁਹਾਨੂੰ ਹੇਠਲੀ ਸਾਈਡ ਦਿਖਾਈ ਹੈ, ਇਹ ਪੁਲ ਦੀ ਤੁਹਾਨੂੰ ਲੈਂਥ ਦਿਖਾਈ ਆ। ਲੱਕੜ ਦੇ ਪਿੱਲਰਾਂ ਤੇ ਖੜਾ ਇਹ ਲੱਕੜ ਦਾ ਪੁਲ ਦੇਖ ਕੇ ਬਹੁਤ ਹੀ ਮਨ ਮੋਹਕ ਦ੍ਰਿਸ਼ ਜਿਹੜੇ ਦੇਖਣ ਲਈ ਸਾਨੂੰ ਮਿਲੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਆ। ਤੁਹਾਨੂੰ ਵੀ ਇਹ ਵੀਡੀਓ ਕਲਿੱਪ ਦਿਖਾ ਕੇ ਇਹ ਕੈਨੇਡਾ ਦੇ ਬੀਸੀ ਦਾ ਇਹ ਪੁਲ ਤੁਹਾਡੇ ਤੱਕ ਵੀਡੀਓ ਦੋਸਤੋ ਵਿਖਾਉਣ ਲਈ, ਤੁਹਾਡੇ ਲਈ ਇਹ ਦ੍ਰਿਸ਼ ਤੁਹਾਨੂੰ ਦਿਖਾਉਣ ਲਈ ਇਹ ਮਹਿਸੂਸ ਕੀਤਾ ਕਿ ਸਾਡੇ ਦੋਸਤਾਂ ਨੂੰ ਵੀ ਇਹ ਦ੍ਰਿਸ਼ ਦਿਖਾਏ ਜਾਣ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਦੋਸਤੋ, ਇਹਦੇ ਬਾਰੇ ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਰਾਏ ਜ਼ਰੂਰ ਦਿਓ। ਲਾਈਕ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।
ਦੇਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।